ਘਰ ਦੇ ਬਾਹਰ ਅਖ਼ਬਾਰ ਡਿੱਗਣ ਦੀ ਆਵਾਜ਼ ਸੁਣ ਕੇ ਜਦੋਂ ਬਜ਼ੁਰਗ ਘਰ ਤੋਂ ਬਾਹਰ ਆ ਕੇ ਅਖ਼ਬਾਰ ਸਿੱਟਣ ਵਾਲੇ ਵੀਰ ਨੂੰ ਰੋਕ ਕੇ ਕਹਿਣ ਲੱਗੇ ਕਿ ਦੇਖ, ਤੂੰ ਅਖ਼ਬਾਰਾਂ ਜੋ ਸਿੱਟ ਕੇ ਜਾਨਾ, ਉਹਦਾ ਤੈਨੂੰ ਮੈਂ 250 ਰੁਪਇਆ ਦਿੰਨਾ। ਅੱਜ ਤੋਂ ਮੈਂ ਤੈਨੂੰ 750 ਰੁਪਇਆ ਦਿਆ ਕਰੂੰਗਾ, 500 ਰੁਪਇਆ ਤੈਨੂੰ ਮੈਂ ਫਾਲਤੂ ਦੇਵਾਂਗਾ, ਲੇਕਿਨ ਤੂੰ ਘਰ ਦੀ ਘੰਟੀ ਵਜਾ ਕੇ ਮੈਨੂੰ ਅਖ਼ਬਾਰ ਦੇ ਕੇ ਜਾਣੀ ਹੈ। ਉਹ ਕਹਿੰਦਾ, ਇਹ 'ਚ ਤਾਂ ਬੜਾ ਟਾਈਮ ਲੱਗੂਗਾ। ਬਜ਼ੁਰਗ ਨੇ ਕਿਹਾ ਕਿ ਬੇਟਾ, ਤਾਂ ਹੀ ਤਾਂ ਮੈਂ ਤੈਨੂੰ 500 ਰੁਪਇਆ ਫਾਲਤੂ ਦੇ ਰਿਹਾ। ਕਹਿੰਦਾ, ਜੀ ਠੀਕ ਹੈ। ਅਗਲੇ ਦਿਨ ਤੋਂ ਉਹਨੇ ਘੰਟੀ ਵਜਾਣੀ, ਬਜ਼ੁਰਗ ਨੂੰ ਅਖ਼ਬਾਰ ਦੇ ਕੇ ਚਲੇ ਜਾਣਾ। ਹੁਣ ਇੱਕ ਦਿਨ ਅਖ਼ਬਾਰ ਵਾਲਾ ਉਸ ਬਜ਼ੁਰਗ ਨੂੰ ਪੁੱਛਦਾ ਹੈ ਕਿ ਬਾਬਾ ਜੀ, ਜਦੋਂ ਤੁਸੀਂ ਪਹਿਲੇ ਅਖ਼ਬਾਰ ਮੈਂ ਸਿੱਟ ਦਿੰਦਾ ਸੀ, ਤੁਸੀਂ ਚੱਕ ਲੈਂਦੇ ਸੀਗੇ, ਹੁਣ ਘੰਟੀ ਵਜਾਉਣ ਨੂੰ ਕਿਉਂ ਕਹਿੰਦੇ ਆ? ਬਜ਼ੁਰਗ ਦੀ ਜਿਹੜੀ ਗੱਲ ਸੀਗੀ, ਉਹ ਬੜੀ ਦਿਲ ਨੂੰ ਤੋੜਨ ਵਾਲੀ ਸੀ, ਦਿਲ ਨੂੰ ਦਹਿਲਾਉਣ ਵਾਲੀ ਸੀ। ਬਜ਼ੁਰਗਾਂ ਨੇ ਕਿਹਾ ਕਿ ਮੇਰਾ ਬੇਟਾ ਬਹੂ ਬਾਹਰ ਵਿਦੇਸ਼ ਦੇ ਵਿੱਚ ਰਹਿੰਦੇ ਹੈ। ਕਿ ਬੇਟਾ, ਕੁਛ ਦਿਨ ਪਹਿਲੇ ਮੇਰੇ ਪੜੋਸ ਦੇ ਵਿੱਚ ਕਿਸੇ ਦੀ ਮੌਤ ਹੋ ਗਈ। ਜਦੋਂ ਉਹਦਾ ਪਤਾ ਚੱਲਿਆ, ਮੌਤ ਬਹੁਤ ਦਿਨ ਪਹਿਲੇ ਹੋ ਗਈ ਸੀਗੀ, ਪਰ ਉਹਦੇ ਵੀ ਬੱਚੇ ਬਾਹਰ ਹੀ ਰਹਿੰਦੇ ਸੀਗੇ। ਕਾਫੀ ਦਿਨਾਂ ਤੋਂ ਬਾਅਦ ਜਦੋਂ ਘਰ ਦੇ ਵਿੱਚੋਂ ਸਮੈਲ ਆਉਣ ਲੱਗ ਗਈ, ਤਾਂ ਲੋਕਾਂ ਨੂੰ ਪਤਾ ਚੱਲਿਆ ਕਿ ਇੱਥੇ ਕਿਸੇ ਦੀ ਮੌਤ ਹੋ ਚੁੱਕੀ ਹੈ। ਕਿ ਬੇਟਾ, ਤੂੰ ਰੋਜ਼ ਅਖ਼ਬਾਰ ਉਦੋਂ ਮੈਨੂੰ ਦੇਣੀ ਹੈ ਜਦੋਂ ਬੈਲ ਵਜਾਉਣ ਤੋਂ ਬਾਅਦ ਮੈਂ ਬਾਹਰ ਆਵਾਂ। ਯਾਦ ਰੱਖੀਂ, ਜਿਸ ਦਿਨ ਤੇਰੇ ਬੈਲ ਵਜਾਉਣ ਤੋਂ ਬਾਅਦ ਮੈਂ ਬਾਹਰ ਨਹੀਂ ਨਾ ਆਇਆ, ਤਾਂ ਲੋਕਾਂ ਨੂੰ ਰੌਲਾ ਪਾ ਦਈਂ ਕਿ ਬੂਟਾ ਸਿੰਘ ਚਲਾ ਗਿਆ।